ਡਿਊਟੀ ਦੌਰਾਨ ਸਿਹਤ ਵਿਗੜਨ ਤੇ ਸਬ ਇੰਸਪੈਕਟਰ ਦੀ ਮੌਤ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਤੁਹਾਨੂੰ ਦੱਸ ਦਈਏ ਕਿ ਸਬ ਇੰਸਪੈਕਟਰ ਸੁੱਚਾ ਸਿੰਘ ਥਾਣਾ ਡੇਰਾ ਬਾਬਾ ਨਾਨਕ ਡਿਊਟੀ ਨਿਭਾ ਰਹੇ ਸਨ ਅਤੇ ਅਚਾਨਕ ਹੀ ਸਿਹਤ ਵਿਗੜਨ ਤੇ ਉਹਨਾਂ ਦੀ ਇਲਾਜ ਦੇ ਦੌਰਾਨ ਮੌਤ ਹੋ ਗਈ ਹੈ। ਪਰਿਵਾਰਿਕ ਮੈਂਬਰਾਂ ਦਾ ਉੱਥੇ ਹੀ ਰੋ ਰੋ ਕੇ ਬੁਰਾ ਹਾਲ ਹੋਇਆ ਪਿਆ ਹੈ। ਜਾਣਕਾਰੀ ਦਿੰਦੇ ਹੋਏ ਪਰਿਵਾਰਿਕ ਮੈਂਬਰਾਂ ਨੇ ਕਿਹਾ ਕਿ ਸਬ ਇੰਸਪੈਕਟਰ ਸੁੱਚਾ ਸਿੰਘ ਬੀਤੀ 12 ਜੁਲਾਈ ਨੂੰ ਡਿਊਟੀ ਦੌਰਾਨ ਅਚਾਨਕ ਉਹਨਾਂ ਦੀ ਸਿਹਤ ਵਿਗੜ ਗਈ ਸੀ। ਉਹਨਾਂ ਨੂੰ ਉਸੇ ਸਮੇਂ ਤੁਰੰਤ ਡੀਐਮਸੀ ਹਸਪਤਾਲ ਲੁਧਿਆਣਾ ਵਿਖੇ ਭਰਤੀ ਕਰਵਾਇਆ ਗਿਆ ਤੇ ਇਲਾਜ ਦੌਰਾਨ ਉਹਨਾਂ ਦੀ ਹੁਣ ਮੌਤ ਹੋ ਗਈ ਹੈ। ਸਬ ਇੰਸਪੈਕਟਰ ਸੁੱਚਾ ਸਿੰਘ ਦਾ ਗੁਰਦਾਸਪੁਰ ਜ਼ਿਲ੍ਹੇ ਦੇ ਪਿੰਡ ਰਾਜੇਕੇ ਵਿਖੇ ਅੰਤਿਮ ਸੰਸਕਾਰ ਕੀਤਾ ਗਿਆ। ਸਬ ਇੰਸਪੈਕਟਰ ਸੁੱਚਾ ਸਿੰਘ ਨੂੰ ਪੰਜਾਬ ਪੁਲਿਸ ਦੇ ਜਵਾਨਾਂ ਨੇ ਅੰਤਿਮ ਸਲਾਮੀ ਦਿੱਤੀ।
ਸਰਦਾਰ ਸੁੱਚਾ ਸਿੰਘ ਜੀ ਕਾਫੀ ਟਾਈਮ ਤੋਂ ਡੀਬੀਐਨ ਡੇਰਾ ਬਾਬਾ ਨਾਨਕ ਤੇ ਤੈਨਾਤ ਸਨ। 12 ਤਰੀਕ ਨੂੰ ਇਹਨਾਂ ਦੀ ਅਚਾਨਕ ਜਿਹੜੀ ਹੈ ਸਿਹਤ ਵਿਗੜ ਗਈ ਤੇ ਡੀਐਮਸੀ ਲੁਧਿਆਣੇ ਹਾਂ ਇਹਨੂੰ ਐਡਮਿਟ ਕਰਾਇਆ।
ਡੀਐਮਸੀ ਲੁਧਿਆਣੇ
ਐਡਮਿਟ ਕਰਾਇਆ ਤੇ 17 ਤਰੀਕ ਨੂੰ ਸਵੇਰੇ 7:30 ਵਜੇ ਉਹਨਾਂ ਦਾ ਡੈਥ ਹੋ ਗਈ ਤੇ ਪਰਿਵਾਰ ਪੂਰਾ ਦੁਖੀ ਆ ਤੇ ਅੱਜ ਇਹਨਾਂ ਦਾ ਪਿੰਡ ਰਾਜੇਕੇ ਵਿੱਚ ਸੰਸਕਾਰ ਕੀਤਾ।
ਡੈਥ ਹੋ ਗਈ ਜੀ ਇਹਨਾਂ ਦੀ। ਅੱਜ ਇਹਨਾਂ ਦਾ ਸੰਸਕਾਰ ਕੀਤਾ। ਸਰਦਾਰ ਸੁੱਚਾ ਸਿੰਘ ਜੀ ਸਬ ਇੰਸਪੈਕਟਰ, ਮੇਰੇ ਚਾਚੇ ਜੀ ਦਾ ਬੇਟਾ, ਮੇਰਾ ਭਰਾ ਸੀਗਾ ਜੀ। ਇਹ ਬਤੌਰ ਸਬ ਇੰਸਪੈਕਟਰ ਡੇਰਾ ਬਾਬਾ ਨਾਨਕ ਇਹਨਾਂ ਦੀ ਡਿਊਟੀ ਸੀਗੀ। ਅਚਾਨਕ ਹੀ ਇਹਨਾਂ ਦੀ ਜਿਹੜੀ ਸਿਹਤ ਸੀ ਵਿਗੜ ਗਈ ਤੇ ਇਹਨਾਂ ਨੂੰ ਡੀਐਮਸੀ ਲੁਧਿਆਣਾ ਜਿਹੜਾ ਸੀ ਦਾਖਲ ਕਰਵਾਇਆ ਗਿਆ ਜੀ। ਉੱਥੇ ਇਹਨਾਂ ਦੀ 17 ਤਰੀਕ ਨੂੰ ਡੈਥ ਹੋ ਗਈ ਤੇ ਅੱਜ ਇਹਨਾਂ ਦਾ ਇੱਥੇ ਸੰਸਕਾਰ ਕੀਤਾ ਜਾ ਰਿਹਾ ਜੀ।
ਡਿਊਟੀ ਦੌਰਾਨ ਸਿਹਤ ਵਿਗੜਨ ਤੇ ਸਬ ਇੰਸਪੈਕਟਰ ਦੀ ਮੌਤ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਤੁਹਾਨੂੰ ਦੱਸ ਦਈਏ ਕਿ ਸਬ ਇੰਸਪੈਕਟਰ ਸੁੱਚਾ ਸਿੰਘ ਥਾਣਾ ਡੇਰਾ ਬਾਬਾ ਨਾਨਕ ਡਿਊਟੀ ਨਿਭਾ ਰਹੇ ਸਨ ਅਤੇ ਅਚਾਨਕ ਹੀ ਸਿਹਤ ਵਿਗੜਨ ਤੇ ਉਹਨਾਂ ਦੀ ਇਲਾਜ ਦੇ ਦੌਰਾਨ ਮੌਤ ਹੋ ਗਈ ਹੈ। ਪਰਿਵਾਰਿਕ ਮੈਂਬਰਾਂ ਦਾ ਉੱਥੇ ਹੀ ਰੋ ਰੋ ਕੇ ਬੁਰਾ ਹਾਲ ਹੋਇਆ ਪਿਆ ਹੈ। ਜਾਣਕਾਰੀ ਦਿੰਦੇ ਹੋਏ ਪਰਿਵਾਰਿਕ ਮੈਂਬਰਾਂ ਨੇ ਕਿਹਾ ਕਿ ਸਬ ਇੰਸਪੈਕਟਰ ਸੁੱਚਾ ਸਿੰਘ ਬੀਤੀ 12 ਜੁਲਾਈ ਨੂੰ ਡਿਊਟੀ ਦੌਰਾਨ ਅਚਾਨਕ ਉਹਨਾਂ ਦੀ ਸਿਹਤ ਵਿਗੜ ਗਈ ਸੀ। ਉਹਨਾਂ ਨੂੰ ਉਸੇ ਸਮੇਂ ਤੁਰੰਤ ਡੀਐਮਸੀ ਹਸਪਤਾਲ ਲੁਧਿਆਣਾ ਵਿਖੇ ਭਰਤੀ ਕਰਵਾਇਆ ਗਿਆ ਤੇ ਇਲਾਜ ਦੌਰਾਨ ਉਹਨਾਂ ਦੀ ਹੁਣ ਮੌਤ ਹੋ ਗਈ ਹੈ। ਸਬ ਇੰਸਪੈਕਟਰ ਸੁੱਚਾ ਸਿੰਘ ਦਾ ਗੁਰਦਾਸਪੁਰ ਜ਼ਿਲ੍ਹੇ ਦੇ ਪਿੰਡ ਰਾਜੇਕੇ ਵਿਖੇ ਅੰਤਿਮ ਸੰਸਕਾਰ ਕੀਤਾ ਗਿਆ। ਸਬ ਇੰਸਪੈਕਟਰ ਸੁੱਚਾ ਸਿੰਘ ਨੂੰ ਪੰਜਾਬ ਪੁਲਿਸ ਦੇ ਜਵਾਨਾਂ ਨੇ ਅੰਤਿਮ ਸਲਾਮੀ ਦਿੱਤੀ।
ਸਰਦਾਰ ਸੁੱਚਾ ਸਿੰਘ ਜੀ ਕਾਫੀ ਟਾਈਮ ਤੋਂ ਡੀਬੀਐਨ ਡੇਰਾ ਬਾਬਾ ਨਾਨਕ ਤੇ ਤੈਨਾਤ ਸਨ। 12 ਤਰੀਕ ਨੂੰ ਇਹਨਾਂ ਦੀ ਅਚਾਨਕ ਜਿਹੜੀ ਹੈ ਸਿਹਤ ਵਿਗੜ ਗਈ ਤੇ ਡੀਐਮਸੀ ਲੁਧਿਆਣੇ ਹਾਂ ਇਹਨੂੰ ਐਡਮਿਟ ਕਰਾਇਆ।
ਡੀਐਮਸੀ ਲੁਧਿਆਣੇ
ਐਡਮਿਟ ਕਰਾਇਆ ਤੇ 17 ਤਰੀਕ ਨੂੰ ਸਵੇਰੇ 7:30 ਵਜੇ ਉਹਨਾਂ ਦਾ ਡੈਥ ਹੋ ਗਈ ਤੇ ਪਰਿਵਾਰ ਪੂਰਾ ਦੁਖੀ ਆ ਤੇ ਅੱਜ ਇਹਨਾਂ ਦਾ ਪਿੰਡ ਰਾਜੇਕੇ ਵਿੱਚ ਸੰਸਕਾਰ ਕੀਤਾ।
ਡੈਥ ਹੋ ਗਈ ਜੀ ਇਹਨਾਂ ਦੀ। ਅੱਜ ਇਹਨਾਂ ਦਾ ਸੰਸਕਾਰ ਕੀਤਾ। ਸਰਦਾਰ ਸੁੱਚਾ ਸਿੰਘ ਜੀ ਸਬ ਇੰਸਪੈਕਟਰ, ਮੇਰੇ ਚਾਚੇ ਜੀ ਦਾ ਬੇਟਾ, ਮੇਰਾ ਭਰਾ ਸੀਗਾ ਜੀ। ਇਹ ਬਤੌਰ ਸਬ ਇੰਸਪੈਕਟਰ ਡੇਰਾ ਬਾਬਾ ਨਾਨਕ ਇਹਨਾਂ ਦੀ ਡਿਊਟੀ ਸੀਗੀ। ਅਚਾਨਕ ਹੀ ਇਹਨਾਂ ਦੀ ਜਿਹੜੀ ਸਿਹਤ ਸੀ ਵਿਗੜ ਗਈ ਤੇ ਇਹਨਾਂ ਨੂੰ ਡੀਐਮਸੀ ਲੁਧਿਆਣਾ ਜਿਹੜਾ ਸੀ ਦਾਖਲ ਕਰਵਾਇਆ ਗਿਆ ਜੀ। ਉੱਥੇ ਇਹਨਾਂ ਦੀ 17 ਤਰੀਕ ਨੂੰ ਡੈਥ ਹੋ ਗਈ ਤੇ ਅੱਜ ਇਹਨਾਂ ਦਾ ਇੱਥੇ ਸੰਸਕਾਰ ਕੀਤਾ ਜਾ ਰਿਹਾ ਜੀ।